ਪੰਜਾਬ ਦੇ ਵਿੱਚ ਅੱਜ ਆਖਰੀ ਦਿਨ ਦਾ ਚੋਣ ਪ੍ਰਚਾਰ ਚੱਲ ਰਿਹਾ। ਸੁਖਪਾਲ ਸਿੰਘ ਖਹਿਰਾ ਵੱਲੋਂ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਤੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਆਖਰੀ ਦਿਨ ਕਹਿ ਸਕਦੇ ਹਾਂ ਉਹਨਾਂ ਦਾ ਪੂਰਾ ਪਰਿਵਾਰ ਨਾਲ ਆ, ਉਹਨਾਂ ਦੇ ਨੂੰਹ ਨੇ ਜਿਹੜੇ ਪੂਰਾ ਸਮੇਂ ਇਸ ਕੰਪੇਨਿੰਗ ਦੇ ਵਿੱਚ ਹਿੱਸਾ ਬਣਦੇ ਰਹੇ। ਭੈਣ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਹਿੱਸਾ ਬਣਦੇ ਰਹੇ ਹੋ ਚੋਣ ਕੰਪੇਨਿੰਗ ਦਾ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਲੋਕਾਂ ਨੇ ਨਾਲ ਆ ਕੇ ਸਾਡਾ ਹੋਰ ਵੀ ਕੌਨਫੀਡੈਂਸ ਵਧਾਤਾ, ਬਹੁਤ ਹੀ ਅੱਛਾ ਲੱਗ ਰਿਹਾ।
ਆ ਸਵੇਰੇ ਕਿੱਥੋਂ ਤੋਂ ਚੱਲਿਆ ਰੋਡ ਸ਼ੋਅ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਲੋਕਾਂ ਦਾ?
ਭਵਾਨੀਗੜ੍ਹ ਤੋਂ ਚੱਲਿਆ ਜੀ, sangrur ਤੋਂ ਇੱਥੇ ਤੱਕ ਤਕਰੀਬਨ ਸੱਤ ਕਿਲੋਮੀਟਰ ਦਾ ਜੀ ਰਸ਼ ਕਹਿ ਰਹੇ, ਛੇ ਤੋਂ ਸੱਤ, ਤਾਂ ਬਹੁਤ ਹੀ ਵਧੀਆ ਲੱਗ ਰਿਹਾ। ਉਹ ਹਜੇ ਭਵਾਨੀਗੜ੍ਹ ਤੋਂ sangrur ਸੀ, ਹਜੇ ਇੱਥੇ ਤਾਂ ਸਾਨੂੰ ਪਤਾ ਹੀ ਨਹੀਂ, ਅਸੀਂ ਕਾਫੀ ਅੱਗੇ ਹਾਂ।
ਤੁਸੀਂ ਡੋਰ ਟੂ ਡੋਰ ਕਰਿਆ ਧੂਰੀ ਦੇ ਵਿੱਚ ਵੀ ਲਗਾਤਾਰ, ਕਿਉਂਕਿ ਇੱਥੇ ਮੁੱਖ ਮੰਤਰੀ ਦਾ ਪੂਰਾ ਪਰਿਵਾਰ, ਉਹਨਾਂ ਦੀ ਪਤਨੀ, ਉਹਨਾਂ ਦੀ ਭੈਣ, ਉਹ ਕਹਿ ਰਹੇ ਨੇ ਕਿ ਵੱਡਾ ਵਿਕਾਸ ਹੋਇਆ, ਲੋਕ ਚਾਰ ਜੂਨ ਨੂੰ ਜਵਾਬ ਦੇ ਦੇਣਗੇ ਬਾਹਰਲਿਆਂ ਨੂੰ।
ਜੀ ਦੇਖੋ, ਜੋ ਧੂਰੀ ਦੀ ਸ਼ੂਗਰ ਮਿਲ ਸੀ, ਸਭ ਤੋਂ ਪਹਿਲੀ ਗੱਲ ਆਮ ਆਦਮੀ ਪਾਰਟੀ ਭਗਵੰਤ ਮਾਨ ਨੇ ਤਾਂ ਉਹੀ ਆ ਕੇ ਬੰਦ ਕਰਾਤੀ ਆਪਣੀ ਰਾਜਨੀਤੀ। ਹੋਰ ਤਾਂ ਮੈਂ ਕੀ ਕਵਾਂ, sangrur ਸ਼ਹਿਰ 'ਚ ਕੋਈ ਇਹਨਾਂ ਦੇ ਐਮਐਲਏ ਨਹੀਂ ਲੋਕਾਂ ਨੂੰ ਨਾਲ ਜਾ ਕੇ ਮਿਲੇ। ਇਹਨਾਂ ਦਾ ਐਕਚੁਅਲੀ ਜੋ ਕੌਨਫੀਡੈਂਸ ਹੈ ਜੀ, ਮੈਨੂੰ ਲੱਗਦਾ ਲੋਕ ਕੱਢਣਗੇ ਚਾਰ ਤਰੀਕ ਨੂੰ।
ਪਰ ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ ਦਸ ਸਾਲ ਤੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਕੰਮਕਾਜ ਲਈ ਆ ਰਹੇ ਹਾਂ, ਭੈਣ ਆ ਰਹੇ ਨੇ ਉਹਨਾਂ ਦੇ, ਭਾਵੇਂ ਕਿ ਤੁਸੀਂ ਵੀ ਡੋਰ ਟੂ ਡੋਰ ਇਸ ਇਲਾਕੇ ਦੇ ਵਿੱਚ ਪੂਰਾ ਕਰਿਆ, ਤੁਸੀਂ ਕਈ ਚੀਜ਼ਾਂ ਗਿਣਾਈਆਂ, ਪਰ ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਵਿਕਾਸ ਕੀਤਾ ਗਿਆ, ਬਿਜਲੀ ਦਾ ਮੁੱਦਾ ਹੋਵੇ, ਖੇਤਾਂ ਨੂੰ ਪਾਣੀ ਹੋਵੇ, ਨਹਿਰੀ ਪਾਣੀ ਹੋਵੇ, ਨੌਕਰੀਆਂ ਹੋਣ।
ਨੌਕਰੀਆਂ ਦੇ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਜੋ ਇਹਨਾਂ ਨੇ ਛਪਾਇਆ ਨਾ ਕਿ ਚਾਲੀ ਹਜ਼ਾਰ ਅਸੀਂ ਨੌਕਰੀਆਂ ਦਿੱਤੀਆਂ। ਹੁਣ ਜਦੋਂ ਅਸੀਂ ਕੈਂਪੇਨ ਕੀਤੀ, ਮੈਂ ਕਾਫੀ ਇਹ ਜੀ ਮਾਵਾਂ ਨੂੰ ਮਿਲੀਆਂ ਜੋ ਕਹਿੰਦੇ ਜੀ ਸਾਡੇ ਮੁੰਡੇ ਨੇ ਜੋ ਡੀਸੀ ਰੋਡ ਤੇ ਧਰਨਿਆਂ ਤੇ ਬੈਠੇ ਨੇ, ਤੇ ਉਹਨਾਂ ਨੂੰ ਲੈਟਰ ਤਾਂ ਕੱਢਤੀ, ਉਹਨਾਂ ਨੂੰ ਇਹ ਨਹੀਂ ਪਤਾ ਜਾ ਕੇ ਜੁਆਇਨ ਕਿੱਥੇ ਕਰੀਏ। ਤਾਂ ਜੀ ਇਹ ਸਾਰੇ ਫਰਾਡੂਲੈਂਟ ਫਰਜ਼ੀ ਆਂਕੜੇ ਕੱਢੇ ਗਏ ਸੀ ਇਹਨਾਂ ਨਾਲੋਂ।
ਪਰ ਮੁੱਖ ਮੰਤਰੀ ਕਹਿੰਦੇ ਨੇ ਮੇਰੇ ਤੋਂ ਲਿਸਟ ਲੈ ਲਓ, ਜਿਹੜੀਆਂ ਤਰਤਾਲੀ ਨੌਕਰੀਆਂ ਘਰ ਘਰ ਜਾ ਕੇ ਪਤਾ ਕਰ ਲਓ। ਜਿਹੜੇ ਲੋਕ ਧਰਨੇ ਤੇ ਬੈਠੇ ਨੇ ਉਹ ਕਿਤੇ ਨਾ ਕਿਤੇ ਕੋਰਟ ਦੇ ਵਿੱਚ ਦਿੱਕਤ ਆ, ਜਦੋਂ ਕਲੀਅਰ ਹੋ ਜਾਊਗਾ ਨੌਕਰੀ ਦੇ ਦਿੱਤੀ ਜਾਊ ਉਹਨਾਂ ਨੂੰ।
ਜੀ ਮੁੱਖ ਮੰਤਰੀ ਜੀ ਤਾਂ ਇਹ ਵੀ ਕਹਿੰਦੇ ਸੀਗੇ ਕਿ ਮੈਂ ਜਿਸ ਦਿਨ ਤੋਂ ਸੀਐਮ ਬਣਿਆ ਅਗਲੇ ਮਹੀਨੇ ਤੋਂ ਮੈਂ ਸਾਰੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਦਊਂਗਾ। ਹੋਇਆ ਜੀ? ਹੁਣ ਉਹਦਾ ਵੀ ਟਾਈਮ ਮੰਗ ਰਿਹਾ ਨਾ
ਉਹਨਾਂ ਨੇ ਵਾਅਦਾ ਕਰ ਦਿੱਤਾ, ਉਹਨਾਂ ਕਹਿੰਦੇ ਹਜ਼ਾਰ ਤੋਂ ਵਧਾ ਕੇ ਗਿਆਰਾਂ ਸੌ ਦੇਵਾਂਗੇ।
ਜੀ। ਜੇ ਢਾਈ ਸਾਲ 'ਚ ਨਹੀਂ ਹੋ ਸਕਿਆ, ਗਿਆਰਾਂ ਸੌ ਕਿੱਥੇ ਮਿਲੂਗਾ? ਨਾਲੇ ਪਹਿਲੀ ਵਾਰ ਪੰਜਾਬ ਦੇ ਉਹਦੇ 'ਚ ਹੋਇਆ ਕਿ ਪੁਲਿਸ ਮੁਲਾਜ਼ਮਾਂ ਦੀ ਜੀ ਨੌਕਰੀ ਨਹੀਂ, ਤਨਖਾਹਾਂ ਨਹੀਂ ਟਾਈਮ ਸਿਰ ਮਿਲੀਆਂ, ਲੋਨ ਤੇ ਲੈ ਰਹੇ ਆ, ਤਾਂ ਤੁਸੀਂ ਆਪ ਸੋਚੋ ਇਹਨਾਂ ਨੂੰ ਕਿੱਥੋਂ ਟਾਈਮ ਸਿਰ ਦੇ ਦੇਣਗੇ।
ਉਹ ਕਹਿੰਦੇ ਕਹਿੰਦੇ ਬਿਜਲੀ ਪਾਣੀ ਆ ਜਿਹੜਾ ਖੇਤਾਂ ਵਿੱਚ ਸਬਸਿਡੀ ਮਿਲਦੀ ਹੈਗੀ ਜਿਹੜੀ,
ਹਾਂਜੀ, ਚੱਲੀਏ ਥੋੜਾ
ਉਹ ਸਬਸਿਡੀ ਹੈ ਜਿਹੜੀ ਉਹ ਬਚੇਗੀ ਸੱਤ ਅੱਠ ਹਜ਼ਾਰ ਕਰੋੜ ਰੁਪਇਆ, ਪਚਵੰਜਾ ਸੌ ਕਰੋੜ ਰੁਪਇਆ ਮਹਿਲਾਵਾਂ ਤੇ ਖਰਚ ਕਰਾਂਗੇ।
ਜੀ। ਕਹਿਣ ਨੂੰ ਢਾਈ ਸਾਲਾਂ 'ਚ ਕਿਉਂ ਨਹੀਂ ਹੋਇਆ, ਤੁਸੀਂ ਪਹਿਲਾਂ ਦੱਸੋ। ਆਪਾਂ ਕੰਮ ਦੇ ਨਾਮ ਤੇ ਹੀ ਵੋਟ ਮੰਗੇ, ਹਜੇ ਤੱਕ ਨਹੀਂ ਦੇ ਰਹੇ, ਤਾਂ ਅਸੀਂ ਵੋਟ ਲਈ ਉਹੀ ਕਵਾਂਗੇ। ਹੁਣ ਜੋ ਅੱਗੇ ਦੀ ਗੱਲ ਉਹ ਅੱਗੇ ਦੇਖਾਂਗੇ।
ਧੂਰੀ 'ਚ ਤੁਸੀਂ ਪ੍ਰਚਾਰ ਕਰ ਰਹੇ ਹੋ ਇਸ ਸਮੇਂ ਆਖਰੀ ਦੌਰ ਦੇ ਵਿੱਚ, ਔਰ ਦਲਵੀਰ ਸਿੰਘ ਗੋਲਡੀ ਸੀ, ਕੋਈ ਉਹਨਾਂ ਜਾਣ ਦੀ ਕਮੀ ਮਹਿਸੂਸ ਹੋਈ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ। ਸਾਨੂੰ ਤਾਂ ਫਾਇਦਾ ਹੀ ਹੋਇਆ ਉਹਨਾਂ ਦੇ ਜਾਣ ਦਾ। Thank you, thank.
ਇਹ ਸਨ Vineet Kaur, ਜਿਹੜੇ ਕਿ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਨੂੰਹ ਨੇ। ਅਕਸਰ ਉਹਨਾਂ ਨੇ ਵੱਡਾ ਲੰਮੇ ਸਮੇਂ ਤੋਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਲਗਾਤਾਰ ਉਹਨਾਂ ਨੇ ਜਿਹੜਾ ਚੋਣ ਪ੍ਰਚਾਰ ਡਟੇ ਡਟੇ ਰਹੇ ਨੇ ਜਿਹੜੇ। ਉਸ ਤੋਂ ਬਾਅਦ ਉਹਨਾਂ ਨੇ ਹੁਣ ਵੱਡਾ ਕੀਤਾ ਕਿ ਦਲਵੀਰ ਸਿੰਘ ਗੋਲਡੀ ਦੇ ਜਾਣ ਦੇ ਨਾਲ ਉਹਨਾਂ ਨੂੰ ਕੋਈ ਜਿਹੜਾ ਨੁਕਸਾਨ ਨਹੀਂ ਹੋਇਆ, ਸਗੋਂ ਫਾਇਦਾ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰਾਂਗੇ ਤੇ ਸੰਸਦ ਦੇ ਵਿੱਚ ਜਿਹੜੀ ਆਵਾਜ਼ ਆ ਉਸ ਇਲਾਕੇ ਦੀ ਉੱਠੇਗੀ। ਸਰਕਾਰ ਨੇ ਕੋਈ ਕੰਮਕਾਜ ਜਿਹੜਾ ਉਹ ਪਿਛਲੇ ਸਮੇਂ ਦੇ ਵਿੱਚ ਨਹੀਂ ਕੀਤਾ। ਕੈਮਰਾ ਬਲਬੀਰ ਦੇ ਨਾਲ ਵਿੱਕੀ ਭੁੱਲਰ, Punjab Tak, sangrur.